ਸਮਾਨ ਲਿਆਓ, ਪ੍ਰਸਾਦਾ ਪਵਾ ਲਓ। ਆ ਲਿਆਓ ਪ੍ਰਸਾਦਾ ਪਵਾਓ।
ਜਾ ਲਿਆਓ ਭਾਂਡਾ।
ਪਹਿਲਾਂ ਜੀ ਡੌਗ ਨੂੰ ਪਾਈਏ ਜੀ।
ਲਓ ਲਓ ਜੀ, ਲਓ, ਆ ਜਾਓ, ਆ ਜਾਓ। ਇਹ ਠੀਕ ਕਰ ਦਾਂਗੇ ਮੈਂ ਬਜ਼ੁਰਗਾਂ ਦੇ ਕੰਮ ਆਉਂਦੇ ਆ।
ਹਾਂਜੀ ਹਾਂਜੀ। ਹੋਰ ਜਰਨੈਲ?
ਠੀਕ ਹੈ ਜੀ, ਵਧੀਆ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਵਧੀਆ ਚਾਹੀਦਾ ਪਿਆ।
ਹਾਂ।
ਆ ਥਾਲੀ ਹਾਂ।
ਲਾ ਕੇ ਬੈਂਕ ਚਲੋ।
ਬਾਬਾ ਜੀ ਆ ਜਾਓ, ਚਾਹ ਚਾਹ ਦੁੱਧ।
ਜੀ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ।
ਤੁਹਾਡੇ ਆਸ਼ੀਰਵਾਦ ਨਾਲ ਹੀ ਬਾਬਾ ਜੀ ਕੱਲ ਬਚ ਗਏ, ਨਹੀਂ ਤਾਂ ਮੱਝ ਨੇ ਤਾਂ ਕੋਈ ਕਸਰ ਨਹੀਂ ਛੱਡੀ, ਡੁਬੋਤਾ ਸੀ ਇਹਨਾਂ ਨੇ।
ਨੇ ਮਾਰੇ ਬਚਾਉਣ ਵਾਲਾ।
ਉਹਨਾਂ ਮੱਝ ਬਾਬਾ ਜੀ ਡੰਗਰ ਸਾਰੇ ਸੇ ਹੋ ਗਏ ਸੀ। ਉਹਨਾਂ ਮੱਝਾਂ ਜਿਹੜੀਆਂ ਦੂਜੀਆਂ ਸੀਗੀਆਂ ਉਹ ਮੁੰਡੇ ਲੈ ਕੇ 8-10 ਜਣੇ ਮੱਝਾਂ ਗਾਂਹ ਲੈ ਕੇ ਚਲ ਗਏ। ਇਹ ਮੱਝ ਡਰ ਗਈ, ਜਿਹੜੇ ਫੌਜੀਆਂ ਵਾਲੇ ਨਹੀਂ, ਫੌਜੀਆਂ ਵਾਲੇ ਮੱਝ ਡਰ ਗਈ ਉਹਦੇ ਤੋਂ। ਇਹਨਾਂ ਨੂੰ ਮੈਂ ਰੌਲਾ ਇਹ ਪਾਉਣਾ, ਮੈਂ ਕਿਹਾ ਤੁਸੀਂ ਨਾ ਇਹ ਦੂਜਾ ਅਗਨਬੋਟ ਪਾਸੇ ਕਰ ਲਓ।
ਅੱਛਾ ਅੱਛਾ। ਉਹਨੇ ਕਿਹਾ ਉਹ ਖਰੇ ਨੇੜੇ ਆ।
ਨੇੜੇ ਉਹਨਾਂ ਨੇ ਨਾ ਦੂਜਾ ਮੱਝ ਘੱਟ ਕੀਤੀ ਹੈ ਤੇ ਡਰਾਇਆ ਜ਼ਿਆਦਾ।
ਅੱਛਾ ਅੱਛਾ।
ਮੈਂ ਇਹਨਾਂ ਨੂੰ ਆਖਿਆ ਪਾਸੇ ਲੈ ਜਾਓ ਉਹਨਾਂ ਨੂੰ। ਜੇ ਮੈਂ ਆਖਿਆ ਮਗਰ ਮੇਰੇ ਆਓ ਤੇ ਮਗਰਲੇ ਪਾਸੇ ਅਗਨਬੋਟ ਲਾ ਲਓ, ਮੈਨੂੰ ਤੇ ਆਸਰਾ ਹੋ ਜਾਏਗਾ।
ਜੀ ਜੀ
ਜੇ ਮੱਝ ਕਿਤੇ ਭੱਜਣ ਵੀ ਲੱਗੀ ਨਾ, ਚਲੋ ਮੈਂ ਅਣਜਾਣ ਆ ਤੇ ਮੈਂ ਭੱਜ ਕੇ ਅਗਨਬੋਟ ਤੇ ਚੜ ਜਾਵਾਂਗਾ।
ਜੀ।
ਉਹ ਡਰਦੇ ਸੀ, ਕਹਿੰਦੇ ਛਾਲ ਮਾਰ ਕੇ ਤੇ ਮੱਝ ਵਿੱਚ ਚੜ ਜਾਣਾ। ਮੈਂ ਕਿਹਾ ਵਾਹਿਗੁਰੂ ਜੀ ਇਹ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ। ਮੈਂ ਕਿਹਾ ਮੱਝ ਨਹੀਂ ਚੜਨਾ ਛਾਲ ਮਾਰ ਕੇ। ਫਿਰ ਬਾਬਾ ਜੀ ਮੱਝ ਨੇ ਇੱਥੇ ਲੈ ਆਂਦਾ ਮੈਨੂੰ ਲਿਆ ਕੇ, ਇੱਧਰ ਪਾਸੇ ਸੁੱਟਦਾ ਲਿਆ ਕੇ। ਪਰ ਮੈਂ ਨਾ ਜਰਨੈਲ ਮਹਾਰਾਜ ਦੀ ਕਿਰਪਾ ਦਾਤੇ ਦੀ, ਪਰ ਮੈਂ ਮੱਝ ਦਾ ਖਹਿੜਾ ਨਹੀਂ ਛੱਡਿਆ, ਕਿਉਂਕਿ ਮੱਝ 2-2.5 ਲੱਖ ਦੀ ਸੀ ਮੱਝ।
ਅੱਛਾ।
ਮੈਂ ਮੱਝ ਦੇ ਕਰਕੇ ਜ਼ਿਆਦਾ ਹੈ ਪੂਛ ਫੜਦਾ ਹਾਂ ਤੇ ਦੂਜਾ ਥੱਲੇ ਡੁੱਬ ਜਾਂਦੀ, ਟੁੱਬੀ ਮਾਰ ਜਾਂਦੀ।
ਪੂਛ ਫੜੀ ਰੱਖੀ।
ਫਿਰ ਮੱਝ ਨੇ ਨਾ ਪਤਾ ਨਹੀਂ ਵਾਹਿਗੁਰੂ ਜੀ ਕੀ ਮਿਹਰ ਪਈ ਏ, ਮੱਝ ਨਾ ਇੱਧਰ ਨੂੰ ਹੋ ਗਈ, ਇੱਧਰ ਨੂੰ ਹੋ ਕੇ ਤੇ ਆ ਘਰ ਆ ਇਹਨਾਂ ਦਾ ਸਾਬੇ ਕੇ ਘਰੇ ਵੜ ਗਈ। ਫਿਰ ਉੱਥੇ ਸੀ ਬੇਰੀ ਬੜੀ ਤਗੜੀ ਕੰਡਿਆ ਸੀ। ਹੁਣ ਮੇਰੇ ਪੈਰ ਆ ਸਾਰੇ ਥੱਲੋਂ ਨਾ ਕੰਡੇ ਵਿੱਚ ਟੋਟੇ ਟੁੱਟੇ ਪਏ, ਨਿਕਲਦੇ ਨਹੀਂ। ਮੈਨੂੰ ਮੱਝ ਨੇ ਉਹਦੇ ਤੇ ਚੜਾਤਾ ਜਾ ਕੇ, ਪਰ ਮੇਰੇ ਭਾ ਦੀ ਬਣ ਗਈ, ਥੱਲੋਂ ਪੈਰ ਗਏ। ਫਿਰ ਵੀ ਮੈਂ ਹੌਸਲਾ ਨਹੀਂ ਛੱਡਿਆ, ਹੌਸਲਾ ਨਹੀਂ ਛੱਡਿਆ। ਮੈਂ ਕਿਹਾ ਮੱਝ ਨੂੰ ਨਹੀਂ ਜਾਣ ਦੇਣਾ ਬੱਗਿਆ, ਹੋਰ ਭਾਵੇਂ ਜਿਹੜਾ ਕੋਈ ਮਰਜ਼ੀ ਹੋ ਜੇ। ਉਹ ਮੱਝ ਨੇ ਛਾਲ ਮਾਰੀ ਤੇ ਉਹਨਾਂ ਦੇ ਅੰਦਰ ਵੜ ਗਈ ਜਾ ਕੇ। ਅੰਦਰ ਵੜ ਗਈ, ਉੱਥੋਂ ਕੱਢਿਆ ਉਹਨਾਂ ਦੇ ਕੋਈ ਨੁਕਸਾਨ ਹੋ ਚੱਲਿਆ, ਭਾਂਡੇ ਟੁੱਟ ਜਾਣੇ ਸੀ, ਬੈੱਡ ਅੱਗੇ ਪਏ ਬੈੱਡ ਟੁੱਟ ਜਾਣੇ ਮੱਝ ਦੇ। ਉਹਨੇ ਉਹਦੇ ਘਰ ਦੀ ਸੀ ਸਾਬੇ ਦੀ, ਉਹਨੇ ਡਰਾਇਆ ਤੇ ਬਾਹਰ ਕੱਢਤੀ ਮੱਝ। ਦਾ ਦਾ ਲਿਆ ਕੇ ਮੈਂ ਨਾ ਮੱਝ ਆਣ ਕੇ ਤੇ ਸ਼ੈੱਡ 'ਚ ਵੜ ਗਈ ਤੂੜੀ ਵਾਲੇ ਦੇ ਦਾਲੇ ਕੇ। ਉੱਥੇ ਮੈਨੂੰ ਆ ਪੈਰ ਵੱਜਾ ਕੁੰਡੇ ਨਾਲ। ਉਹ ਮੈਂ ਵਾਹਿਗੁਰੂ ਜੀ ਮੈਂ ਦਵਾ ਦਾ ਥੱਲੇ ਰੱਸਾ ਸੁੱਟਦਾ, ਥੱਲੇ ਰੱਸਾ ਸੁੱਟ ਕੇ ਤੇ ਮੱਝ ਮੈਂ ਉੱਥੋਂ ਖਿੱਚ ਕੇ ਤੇ ਉਹਦੇ ਨਾਲ ਬੰਨਤੀ ਜਿੱਥੋਂ ਮੈਂ ਭੱਜਿਆ। ਜਦੋਂ ਮੈਂ ਭੱਜ ਗਿਆ ਫਿਰ ਮੁੰਡੇ ਮਗਰ ਆਏ ਮੇਰੇ।
ਅੱਛਾ।
ਫਿਰ ਮੈਂ ਇਹਨਾਂ ਨੇ ਫੋਨ ਕਰਤਾ ਘਰਦਿਆਂ ਨੇ ਵੀ ਫਿਰ ਜਰਨੈਲ ਨੂੰ।
ਜੀ।
ਫਿਰ ਮੈਂ ਹਾਂ ਇਹ ਕਿਉਂਕਿ ਮੇਰੇ ਕੋਲ ਤਾਂ ਕਨੈਕਟ ਮੁੱਕ ਗਿਆ ਸੀ, ਕਿਉਂਕਿ ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ ਸੀ, ਕਰਨ ਵਾਲਾ ਮਾਲਕ। ਮੁੜ ਕੇ 7-8 ਬੰਦੇ ਆਣ ਕੇ ਤੇ ਮੱਝ ਜਿਹੜੇ ਹੁਣ ਡੰਗਰ ਸੇਫਟੀ ਥਾਂ ਤੇ ਹੋ ਗਏ ਆ। ਇੱਕ ਗਾਂ ਕੋਰ ਰੱਖ ਲਈਏ, ਚਲ ਦੁੱਧ ਪਾਣੀ ਨੂੰ।
ਚਲੋ ਗੁਰੂ ਮਹਾਰਾਜ ਕਿਰਪਾ ਕਰੇ।
ਬਸ ਕਿਰਪਾ ਮਾਲਕ ਦੀ ਜੀ।
ਕੋਈ ਨਾ ਭਾਈ, ਪ੍ਰਸਾਦ ਆ ਜਾ ਕਰੂਗਾ ਕੋਈ ਨੀ।
ਠੀਕ ਬਾਬਾ ਜੀ, ਠੀਕ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਠੀਕ ਹੈ ਘਰ।
ਇੱਥੇ ਆਪਣਾ ਡੇਰਾ, ਇੱਥੇ ਇੱਕ ਆਹ ਡੇਰੇ ਆ।